ਚਾਹੇ ਕਿੰਨਾ ਵੀ ਖਰਾਬ ਹੋਵੇ ਮੰਗਲ, 10 ਰੁਪਏ ਦੇ ਉਪਾਅ ਨਾਲ ਹੋ ਜਾਂਦੇ ਸ਼ੁਭ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਅਜਿਹਾ ਉਪਾਅ ਦੱਸਣ ਵਾਲਾ ਹਾਂ ਜੋ ਕਿ ਇੱਕ ਇਟ ਨਾਲ ਜੁੜਿਆ ਹੋਇਆ ਹੈ ਅਤੇ ਇਟ ਦਾ ਉਪਾਅ ਤੁਹਾਡਾ ਚਾਹੇ ਕਿੰਨਾ ਮਰਜ਼ੀ ਖਰਾਬ ਮੰਗਲ ਹੋਵੇ, ਮੰਗਲ ਦੇ ਬੁਰੇ ਅਸਰ ਤੁਹਾਡੇ ਜੀਵਨ ਵਿੱਚ ਆ ਰਹੇ ਹੋਣ, ਬਿਮਾਰੀਆਂ, ਝਗੜੇ, ਵਿਆਹ ਦੀਆਂ ਸਮੱਸਿਆਵਾਂ ਜਾਂ ਫਿਰ ਜੀਵਨ ਵਿੱਚ ਅਨੇਕਾਂ ਤਰ੍ਹਾਂ ਦੀਆਂ ਤਕਲੀਫਾਂ ਜੋ ਕਿ ਤੁਹਾਡੀਆਂ ਖੁਸ਼ੀਆਂ ਨੂੰ ਨਸ਼ਟ ਕਰ ਰਹੀਆਂ ਹਨ, ਇਹ ਸਿਰਫ ਅਤੇ ਸਿਰਫ ਇਟ ਦੇ ਉਪਾਅ ਨਾਲ ਤੁਹਾਡਾ ਮੰਗਲ ਠੀਕ ਹੋਵੇਗਾ। ਮਾਤਰ 10 ਰੁਪਏ ਦਾ ਉਪਾਅ ਹੈ। 8 ਤੋਂ 10 ਰੁਪਏ ਦਾ ਉਪਾਅ ਅਤੇ ਕਰਨ ਦਾ ਤਰੀਕਾ ਸਮਝੋਗੇ ਅਤੇ ਇਸ ਉਪਾਅ ਨੂੰ ਸਹੀ ਤਰੀਕੇ ਨਾਲ ਆਪਣੇ ਲਈ ਇੱਕ ਵਰਦਾਨ ਸਾਬਿਤ ਹੁੰਦੇ ਹੋਏ ਦੇਖੋਗੇ। ਤਾਂ ਦੋਸਤੋ, ਇਟ ਜਿਵੇਂ ਕਿ ਤੁਹਾਡੇ ਹਰ ਇੱਕ ਖੇਤਰ ਵਿੱਚ ਮਿਲ ਜਾਂਦੀ ਹੈ, ਅਜਿਹਾ ਵੀ ਨਹੀਂ ਹੈ ਕਿ ਇਟ ਨਹੀਂ ਮਿਲਦੀ ਹੈ। ਤੁਸੀਂ ਲੈਣੀ ਹੈ ਸਿਰਫ ਅਤੇ ਸਿਰਫ ਨਵੀਂ ਇਟ। ਇਸ ਚੀਜ਼ ਦਾ ਧਿਆਨ ਰੱਖਿਓ। ਤੁਹਾਡੇ ਇੱਥੇ ਕੋਈ ਵੀ ਉਸਾਰੀ ਦਾ ਸਮਾਨ ਜੋ ਰੱਖਦੇ ਹਨ, ਉਹਨਾਂ ਦੇ ਕੋਲੋਂ ਇਟ ਲੈਣੀ ਹੈ। ਤੁਹਾਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਕਿਸੇ ਦੀ ਖਰੀਦੀ ਹੋਈ ਇਟ ਉੱਥੋਂ ਤੁਸੀਂ ਇਟ ਨਾ ਚੁੱਕੋ। ਜਿਵੇਂ ਕਈ ਵਾਰ ਕੀ ਹੁੰਦਾ ਹੈ ਕਿ ਆਸੇ-ਪਾਸੇ ਕਿਸੇ ਦਾ ਮਕਾਨ ਬਣ ਰਿਹਾ ਹੁੰਦਾ ਹੈ ਸੜਕ ਤੇ, ਉਹ ਇਟ ਲਗਾ ਕੇ ਜਾਂਦਾ ਹੈ, ਬੱਚੇ ਵਗੈਰਾ ਚੁੱਕ ਲੈਂਦੇ ਹਨ ਇੱਥੋਂ 1, 2, 4 ਇੱਟਾਂ। ਤਾਂ ਅਜਿਹਾ ਕੰਮ ਨਾ ਕਰੋ, ਕਿਉਂਕਿ ਤੁਸੀਂ ਉਪਾਅ ਕਰਨਾ ਹੈ ਤਾਂ ਤੁਹਾਨੂੰ ਇਹ ਖਰੀਦਣੀ ਪਵੇਗੀ। ਹੁਣ ਇਹ ਇਟ ਕਿਉਂ ਅਸੀਂ ਲਈ ਅਤੇ ਇਸ ਨੂੰ ਮੰਗਲ ਦੇ ਉਪਾਅ ਲਈ ਕਿਵੇਂ ਅਸੀਂ ਇਸਤੇਮਾਲ ਕਰਨਾ ਹੈ, ਇਹ ਸਮਝਾਂਗੇ। ਦੋਸਤੋ, ਇਟ ਉਹ ਹੁੰਦੀ ਹੈ ਜੋ ਕਿ ਇੱਕ ਭੱਠੇ ਵਿੱਚ ਪੱਕੀ ਹੁੰਦੀ ਹੈ। ਇਟ ਨੂੰ ਪਕਾਉਣ ਲਈ ਮਿੱਟੀ ਦਾ ਇਸਤੇਮਾਲ ਕੀਤਾ ਗਿਆ ਅਤੇ ਭੱਠੇ ਵਿੱਚ ਇਸ ਨੂੰ ਇੰਨਾ ਲਾਲ ਕੀਤਾ ਗਿਆ, ਇੰਨਾ ਲਾਲ ਕੀਤਾ ਗਿਆ ਕਿ ਇਸ ਨੇ ਪੱਕ ਕੇ ਇੱਕ ਇਟ ਦਾ ਰੂਪ ਲੈ ਲਿਆ। ਹੁਣ ਜੋ ਵੀ ਚੀਜ਼ ਭੱਠੀ ਵਿੱਚ ਜਾਂਦੀ ਹੈ, ਭੱਠੀ ਜੋ ਹੁੰਦੀ ਹੈ ਮੰਗਲ ਦੀ ਹੁੰਦੀ ਹੈ ਅਤੇ ਨੈਗੇਟਿਵ ਜੋ ਮੰਗਲ ਹੁੰਦਾ ਹੈ ਉਹ ਭੱਠੀ ਜਾਂ ਤੰਦੂਰ ਜਾਂ ਕੁਝ ਇਸ ਤਰ੍ਹਾਂ ਨਾਲ ਜੋ ਵੀ ਚੀਜ਼ਾਂ ਹੁੰਦੀਆਂ ਹਨ, ਉਹ ਸਭ ਨੈਗੇਟਿਵ ਮੰਗਲ ਯਾਨੀ ਕਿ ਮੰਗਲ ਬੰਦ ਕਰ ਮੰਨਿਆ ਜਾਂਦਾ ਹੈ। ਜਦੋਂ ਵੀ ਮੰਗਲ ਬੱਧ ਦਾ ਇੱਕ ਉਪਾਅ ਤੁਸੀਂ ਸੁਣਿਆ ਹੋਵੇਗਾ, 43 ਦਿਨ ਤੰਦੂਰ ਦੀਆਂ ਮਿੱਠੀਆਂ ਰੋਟੀਆਂ ਲੱਗੀਆਂ ਹੋਈਆਂ, ਬਿਨਾਂ ਕਿਸੇ ਰੋੜ ਜਾਂ ਸਰੀਏ ਦੇ ਸਹਾਇਤਾ ਨਾਲ ਕੱਢੀਆਂ ਹੋਈਆਂ ਰੋਟੀਆਂ ਕੁੱਤਿਆਂ ਨੂੰ ਦੇਣੀਆਂ ਹਨ। ਤਾਂ ਉਹ ਤਾਂ ਤੁਸੀਂ ਕਰ ਨਹੀਂ ਸਕੋਗੇ ਕਿਉਂਕਿ ਤੰਦੂਰ ਕਈ ਵਾਰ ਮੁਸ਼ਕਲ ਹੁੰਦਾ ਹੈ। ਤਦ ਹੀ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ ਇਹ ਸਧਾਰਨ ਅਤੇ ਆਸਾਨ ਉਪਾਅ ਜਿਸ ਨੂੰ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਇਟ ਲੈ ਕੇ ਆਏ ਹੋ, ਉਸ ਨੂੰ ਚੰਗੀ ਸਾਫ਼ ਕਰ ਲੈਣਾ ਹੈ। ਹੁਣ ਇਟ ਦਾ ਉਪਾਅ ਤੁਸੀਂ ਕਦੋਂ ਕਰਨਾ ਹੈ? ਤੁਹਾਡੀ ਕੁੰਡਲੀ ਵਿੱਚ ਮੰਗਲ ਨੈਗੇਟਿਵ ਹੈ। ਨੈਗੇਟਿਵ ਮੰਗਲ ਕਿਤੇ ਵੀ ਹੋ ਸਕਦਾ ਹੈ। ਅਜਿਹਾ ਨਹੀਂ ਕਿ ਮੰਗਲ ਤੁਹਾਡੇ ਸ਼ੁਭ ਬੈਠੇ ਹੋਏ ਤਾਂ ਉਹ ਨੈਗੇਟਿਵ ਨਹੀਂ ਹੈ, ਉਹ ਨੈਗੇਟਿਵ ਹੀ ਹੈ। ਉਸਦੇ ਲੱਛਣ ਤੁਹਾਡੇ ਜੀਵਨ ਵਿੱਚ ਕਿਵੇਂ ਮਿਲਣਗੇ? ਤੁਹਾਡੀ ਹਰ ਖੁਸ਼ੀ ਵਿੱਚ ਕਿਤੇ ਨਾ ਕਿਤੇ ਪਰੇਸ਼ਾਨੀ ਆਵੇਗੀ। ਤੁਹਾਨੂੰ ਹਰ ਸਮੇਂ ਕੁਝ ਨਾ ਕੁਝ ਦਿੱਕਤ ਦੇਵੇਗੀ। ਤੁਸੀਂ ਖੁਸ਼ੀ ਮਨਾਓਗੇ, ਸਮੱਸਿਆ ਆ ਜਾਵੇਗੀ। ਤੁਸੀਂ ਚੰਗੇ ਕੱਪੜੇ ਪਹਿਨ ਲਏ, ਕਿਸੇ ਨੇ ਤੁਹਾਡੀ ਤਾਰੀਫ ਕਰ ਦਿੱਤੀ ਤਾਂ ਤੁਹਾਨੂੰ ਸਮੱਸਿਆ ਹੋ ਗਈ। ਸਮੱਸਿਆ ਕਿਵੇਂ? ਤੁਹਾਡੀ ਸਿਹਤ ਖਰਾਬ ਹੋ ਗਈ, ਤੁਹਾਨੂੰ ਸਿਰ ਭਾਰੀਪਨ ਹੋ ਗਿਆ, ਤੁਹਾਡੇ ਘਰ ਵਿੱਚ ਕੋਈ ਚੰਗਾ ਕੰਮ ਹੋ ਗਿਆ, ਕਿਸੇ ਬੱਚੇ ਨੂੰ ਨੌਕਰੀ ਮਿਲ ਗਈ, ਕਿਸੇ ਦਾ ਵਿਆਹ ਹੋ ਗਿਆ ਜਾਂ ਕੁਝ ਹੋ ਗਿਆ। ਗਵਾਂਢੀ ਵਾਲੇ ਜਲਨ ਕਿ ਹਾਏ, ਇਹਨਾਂ ਦਾ ਤਾਂ ਅਜਿਹਾ ਹੋ ਗਿਆ, ਜ਼ਰੂਰ ਸਾਲੇ ਉਲਟਾ ਕੰਮ ਕਰਦੇ ਹੋਣਗੇ, ਇਹ ਉਹ ਬਹੁਤ ਸਾਰੀਆਂ ਗੱਲਾਂ ਕਰਦੇ ਹਨ। ਹੁਣ ਤੁਸੀਂ ਸਮਝ ਗਏ ਹੋ ਕਿ ਤੁਹਾਡੇ ਸਾਰੇ ਚੰਗੇ ਕੰਮਾਂ ਤੇ ਗ੍ਰਹਿਣ ਲੱਗਦਾ ਹੈ ਮੰਗਲ ਬਦ ਦੇ ਕਾਰਨ। ਵਿਆਹ ਨਹੀਂ ਹੁੰਦੇ, ਘਰ ਵਿੱਚ ਕਈ ਲੋਕ ਕੁਆਰੇ ਹੀ ਘੁੰਮਦੇ ਰਹਿੰਦੇ ਹਨ ਅਤੇ ਜੀਵਨ ਵਿੱਚ ਜੋ ਚੰਗੇ ਮੌਕੇ ਹੁੰਦੇ ਹਨ ਉਹ ਨਹੀਂ ਆਉਂਦੇ। ਬਿਮਾਰੀ ਜੇਕਰ ਸਰੀਰ ਵਿੱਚ ਲੱਗ ਜਾਵੇ ਤਾਂ ਬਹੁਤ ਗੰਦੀਆਂ ਬਿਮਾਰੀਆਂ ਹੁੰਦੀਆਂ ਹਨ ਅਤੇ ਲੰਬਾ ਚੱਲਣ ਵਾਲੀਆਂ ਬਿਮਾਰੀਆਂ ਹੁੰਦੀਆਂ ਹਨ। ਖੂਨ ਨਾਲ ਸੰਬੰਧਿਤ ਰੋਗ ਸਭ ਮੰਗਲ ਤੋਂ ਦੇਖੇ ਜਾਂਦੇ ਹਨ। ਇਹ ਤਾਂ ਹੋ ਗਏ ਲੱਛਣ। ਹੁਣ ਮੰਗਲ ਕੇਤੂ ਦੇ ਨਾਲ ਹੈ, ਮੰਗਲ ਰਾਹੂ ਦੇ ਨਾਲ ਹੈ, ਮੰਗਲ ਬੁੱਧ ਦੇ ਨਾਲ ਹੈ। ਤੁਹਾਡੀ ਕੁੰਡਲੀ ਵਿੱਚ ਦੇਖੋ, ਕਿਤੇ ਵੀ ਜੇਕਰ ਮੰਗਲ ਚੌਥੇ ਘਰ ਵਿੱਚ ਹੈ, ਮੰਗਲ ਅੱਠਵੇਂ ਘਰ ਵਿੱਚ ਹੈ, ਤਦ ਅਜਿਹੇ ਕੇਸ ਵਿੱਚ ਤੁਹਾਡਾ ਮੰਗਲ ਨੈਗੇਟਿਵ ਮੰਨਿਆ ਜਾਂਦਾ ਹੈ। ਜੋ ਲੋਕ ਕਹਿੰਦੇ ਹਨ ਅਸੀਂ ਮਾਂਗਲਿਕ ਹਾਂ, ਮਾਂਗਲਿਕ ਵਿੱਚ ਕੀ ਹੁੰਦਾ ਹੈ? ਮੰਗਲ ਪਹਿਲੇ ਘਰ ਵਿੱਚ, ਮੰਗਲ ਦੂਜੇ ਘਰ ਵਿੱਚ, ਮੰਗਲ ਚੌਥੇ ਘਰ ਵਿੱਚ, ਸੱਤਵੇਂ ਘਰ ਵਿੱਚ, ਅੱਠਵੇਂ ਘਰ ਵਿੱਚ, 12ਵੇਂ ਘਰ ਵਿੱਚ, ਇਹ ਮਾਂਗਲਿਕ ਹੁੰਦੇ ਹਨ। ਜੇਕਰ ਮਾਂਗਲਿਕ ਹੈ, ਵਿਆਹ ਦੀ ਜ਼ਿੰਦਗੀ ਵਿੱਚ ਸਮੱਸਿਆ ਹੈ, ਤਾਂ ਤਦ ਵੀ ਤੁਹਾਨੂੰ ਇਹ ਇਟ ਦਾ ਉਪਾਅ ਕੰਮ ਕਰੇਗਾ। ਤਾਂ ਇਹ ਸਭ ਪਰੇਸ਼ਾਨੀਆਂ ਤੁਹਾਡੇ ਜੀਵਨ ਨੂੰ ਝੰਜੋੜ ਕੇ ਰੱਖ ਦਿੰਦੀਆਂ ਹਨ। ਹੁਣ ਤੁਸੀਂ ਥੋੜ੍ਹਾ ਜਿਹਾ ਦਿਮਾਗ ਲਗਾਓ। ਤੁਸੀਂ ਬਹੁਤ ਵਾਰ ਦੇਖਿਆ ਹੋਵੇਗਾ, ਤੁਸੀਂ ਜਦੋਂ ਸਫ਼ਰ ਕਰਦੇ ਹੋ ਕਿਤੇ, ਤੁਸੀਂ ਦੇਖਿਆ ਹੋਵੇਗਾ ਕਿਤੇ ਕੋਈ ਪੂਜਾ ਸਥਾਨ ਹੈ ਜਾਂ ਤਾਂ ਪੂਜਾ ਸਥਾਨ ਦੇ ਆਸੇ-ਪਾਸੇ ਤੁਹਾਨੂੰ ਲੋਕ ਇੱਟਾਂ ਸੁੱਟਦੇ ਹੋਏ ਦਿਖਾਈ ਦਿੰਦੇ ਹੋਣਗੇ ਕਿ ਉੱਥੇ ਇੱਟਾਂ ਸੁੱਟ ਦਿੰਦੇ ਹਨ। ਕੋਈ ਟਰਾਲੀ ਭਰ ਕੇ ਜਾ ਰਹੀ ਹੈ ਇੱਟਾਂ ਦੀ ਤਾਂ ਉੱਥੇ ਇੱਟ ਸੁੱਟ ਕੇ ਜਾਂਦੇ ਹਨ। ਇੱਕ ਜਾਂ ਦੋ ਜਾਂ ਚਾਰ, ਜਿੰਨੀ ਇੱਛਾ ਹੁੰਦੀ ਹੈ ਉਹ ਸੁੱਟ ਦਿੰਦੇ ਹਨ। ਜਿੰਨਾ ਚਲਦੇ ਚਲਦੇ ਵਿੱਚ ਸੁੱਟਿਆ ਜਾਵੇ ਸੁੱਟਦੇ ਜਾਂਦੇ ਹਨ। ਤਾਂ ਉੱਥੇ ਉਹ ਇੱਟ ਕਿਉਂ ਸੁੱਟੀ ਜਾਂਦੀ ਹੈ? ਇੱਕ ਤਾਂ ਉਹ ਧਾਰਮਿਕ ਸਥਾਨ ਹੈ, ਉਹ ਵੀ ਬਣ ਜਾਵੇ ਅਤੇ ਜੋ ਮੰਗਲ ਦਾ ਦੋਸ਼ ਹੈ ਉਹ ਵੀ ਨਾ ਲੱਗੇ। ਤੇ ਕਿਉਂਕਿ ਦੇਖੋ ਮੰਗਲ ਤੁਹਾਡੀ ਉਸਾਰੀ ਹੈ, ਮੰਗਲ ਉਹ ਖੁਸ਼ੀ ਹੈ। ਜਦੋਂ ਤੁਹਾਡੇ ਘਰ ਦਾ ਲੈਂਟਰ ਪੈਂਦਾ ਹੈ ਤਾਂ ਤੁਸੀਂ ਮਠਿਆਈ ਵੰਡਦੇ ਹੋ ਨਾ। ਛੱਤ ਰਾਹੂ ਹੈ, ਦੀਵਾਰ ਸ਼ਨੀ ਹਨ ਅਤੇ ਜੋ ਪੂਰਾ ਘਰ ਮਕਾਨ ਉਸਾਰੀ ਹੁੰਦਾ ਹੈ, ਜੋ ਬਣਾਈ ਹੁੰਦੀ ਹੈ, ਚਿਣਾਈ ਹੁੰਦੀ ਹੈ, ਇੱਕ ਦੇ ਉੱਪਰ ਇੱਕ ਸੀਮੈਂਟ ਲਗਾ ਕੇ, ਇਹ ਸਭ ਮੰਗਲ ਹੈ, ਭੂਮੀ ਮੰਗਲ ਹੈ। ਤਾਂ ਬਿਨਾਂ ਭੂਮੀ ਦੇ ਤਾਂ ਮਕਾਨ ਨਹੀਂ ਖੜਾ ਹੁੰਦਾ। ਤਾਂ ਸ਼ਨੀ, ਮੰਗਲ, ਰਾਹੂ ਇਹਨਾਂ ਸਭ ਦਾ ਅਸਰ ਆਉਂਦਾ ਹੈ। ਫਿਰ ਬਾਅਦ ਵਿੱਚ ਸਾਰੇ ਗ੍ਰਹਿਾਂ ਦੀ ਜੋ ਹਾਜ਼ਰੀ ਹੁੰਦੀ ਹੈ ਘਰ ਵਿੱਚ ਦੇਖੀ ਜਾਂਦੀ ਹੈ। ਸਾਰੇ ਗ੍ਰਹਿ ਘਰ ਵਿੱਚ ਹੁੰਦੇ ਹਨ ਤਦ ਹੀ ਤਾਂ ਕਿਹਾ ਜਾਂਦਾ ਹੈ ਮਕਾਨ ਕੁੰਡਲੀ ਮਕਾਨ ਤੋਂ ਕੁੰਡਲੀ ਬਣ ਜਾਂਦੀ ਹੈ।
ਸੋਚੋ ਕਿੰਨੀ ਵਿਸ਼ਾਲ ਹੈ ਉਹ ਜੋਤਿਸ਼। ਲਾਲ ਕਿਤਾਬ ਵਿੱਚ ਇਹੀ ਸਭ ਚੀਜ਼ਾਂ ਪਤਾ ਲੱਗ ਜਾਂਦੀਆਂ ਹਨ। ਹੁਣ ਤੁਸੀਂ ਉਪਾਅ ਕਿਵੇਂ ਕਰਨਾ ਹੈ, ਇਹ ਸਮਝੋ। ਪਹਿਲਾਂ ਤਾਂ ਤਰੀਕਾ ਇਹ ਹੈ ਕਿ ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਕਿਤੇ ਵੀ ਧਾਰਮਿਕ ਸਥਾਨ ਵਿੱਚ ਮੰਗਲਵਾਰ ਦੇ ਦਿਨ ਇਸ ਚੀਜ਼ ਦਾ ਧਿਆਨ ਰੱਖੋ। ਮੰਗਲਵਾਰ ਦੇ ਦਿਨ ਤੁਸੀਂ ਦਿਨ ਦੇ ਸਮੇਂ ਉੱਥੇ ਇਟ ਦਾਨ ਕਰੋ। ਤੁਹਾਡੀ ਕੁੰਡਲੀ ਵਿੱਚ ਜਿੱਥੇ ਵੀ ਮੰਗਲ ਬੈਠਾ ਹੈ, ਮੰਨ ਲਓ ਪਹਿਲੇ ਘਰ ਵਿੱਚ ਬੈਠਾ ਹੈ ਤਾਂ ਇੱਕ ਇਟ ਦੇ ਆਓ ਜਾਂ 12 ਦੇ ਆਓ। ਤੁਹਾਡੀ ਕੁੰਡਲੀ ਵਿੱਚ ਚੌਥੇ ਘਰ ਵਿੱਚ ਮੰਗਲ ਬੈਠਾ ਹੈ ਤਾਂ 4 ਇੱਟਾਂ ਦੇ ਆਓ। ਤੁਹਾਡੀ ਕੁੰਡਲੀ ਵਿੱਚ 8ਵੇਂ ਘਰ ਵਿੱਚ ਮੰਗਲ ਬੈਠਾ ਹੈ ਤਾਂ 8 ਹੀ ਇੱਟਾਂ ਦੇ ਕੇ ਆ ਜਾਓ। ਅਤੇ ਅਗਰ ਮੰਨ ਲਓ 12ਵੇਂ ਵਿੱਚ ਹੈ ਤਦ ਵੀ 12, ਪਹਿਲੇ ਘਰ ਵਿੱਚ ਹੈ ਤਦ ਵੀ 12। ਇਸ ਤਰ੍ਹਾਂ ਨਾਲ ਇੱਟਾਂ ਦਾ ਤੁਹਾਨੂੰ ਥੋੜਾ ਜਿਹਾ ਇਹ ਸੰਯੋਜਨ ਬਣਾ ਲੈਣਾ ਹੈ। ਵੈਸੇ ਕੋਈ ਸੀਮਾ ਨਹੀਂ ਹੈ, ਪਰ ਫਿਰ ਵੀ ਜਿੰਨਾ ਜ਼ਿਆਦਾ ਦਾਨ ਕਰ ਸਕਦੇ ਹੋ ਕਰ ਲਓ, ਕਿਉਂਕਿ ਇਹ ਮੰਗਲ ਜਦੋਂ ਸ਼ੁਭ ਸਥਾਨ ਤੇ ਪਹੁੰਚੇਗਾ ਤਦ ਉਸ ਮੰਗਲ ਦੇ ਜੋ ਜ਼ਹਿਰੀਲੇ ਦੋਸ਼ ਹਨ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ ਅਤੇ ਕੁਝ ਨਹੀਂ, ਮਾਤਰ 8 ਜਾਂ 10 ਰੁਪਏ ਦਾ ਇਹ ਉਪਾਅ ਹੋਵੇਗਾ। ਤੁਹਾਡੇ ਇੱਥੇ ਜਿੰਨੇ ਦੀ ਵੀ ਇਟ ਮਿਲਦੀ ਹੈ, ਦੇਖ ਲਓ 10 ਰੁਪਏ ਤੋਂ ਜ਼ਿਆਦਾ ਕੀ ਹੋਵੇਗੀ, ਵੱਧ ਤੋਂ ਵੱਧ 1 ਰੁਪਿਆ ਫਾਲਤੂ ਹੀ ਹੋਵੇਗੀ। ਅਲੱਗ-ਅਲੱਗ ਖੇਤਰ ਦੇ ਹਿਸਾਬ ਨਾਲ ਅਲੱਗ-ਅਲੱਗ ਭਾਅ ਹੋ ਜਾਂਦਾ ਹੈ। ਹੁਣ ਦੇਖੋ, ਮੰਗਲ ਇੱਕ ਤਾਂ ਤੁਸੀਂ ਇੱਟਾਂ ਦਾ ਉਪਾਅ ਕਰ ਲਿਆ, ਇਸ ਦੇ ਨਾਲ ਨਾਲ ਚਾਂਦੀ ਦਾ ਵਰਗਾਕਾਰ ਟੁਕੜਾ ਆਪਣੀ ਜੇਬ ਵਿੱਚ ਜ਼ਰੂਰ ਰੱਖੋ, ਗਲੇ ਵਿੱਚ ਪਹਿਨ ਸਕਦੇ ਹੋ, ਲੋਕੇਟ ਵਿੱਚ ਤਾਂ ਵੀ ਪਹਿਨ ਸਕਦੇ ਹੋ। ਮੰਗਲ ਨੂੰ ਮਜ਼ਬੂਤ ਰੱਖਣ ਲਈ, ਮੰਗਲ ਦੀ ਊਰਜਾ ਨੂੰ ਮਜ਼ਬੂਤ ਰੱਖਣ ਲਈ ਇਸ ਤਰ੍ਹਾਂ ਨਾਲ ਮੰਗਲ ਦੀ ਥੈਲੀ ਆਪਣੇ ਸਿਰਹਾਣੇ ਦੇ ਹੇਠਾਂ ਜ਼ਰੂਰ ਰੱਖੋ। ਜੇਕਰ ਤੁਹਾਨੂੰ ਵਾਰ-ਵਾਰ ਸੱਟ, ਪਰੇਸ਼ਾਨੀਆਂ, ਡਰ, ਨਜ਼ਰ ਦੋਸ਼ ਇਸ ਚੀਜ਼ ਦੀ ਪਰੇਸ਼ਾਨੀ ਰਹਿੰਦੀ ਹੈ ਕਿ ਤੁਸੀਂ ਬਾਹਰ ਵੀ ਜਾਂਦੇ ਹੋ ਤਾਂ ਇੱਕ ਥੈਲੀ ਆਪਣੇ ਬੈਗ ਜਾਂ ਆਪਣੇ ਨਾਲ ਜੋ ਵੀ ਕੁਝ ਰੱਖਦੇ ਹੋ ਉਸ ਵਿੱਚ ਰੱਖ ਲਓ। ਤਾਂ ਦੋਸਤੋ, ਹੁਣ ਇਹ ਉਪਾਅ ਤੁਸੀਂ ਸਮਝ ਗਏ, ਤਰੀਕਾ ਸਮਝ ਗਏ, ਇੱਥੇ ਮੰਗਲ ਨੂੰ ਸ਼ੁਭ ਕਰਨ ਦਾ ਤਰੀਕਾ ਸਮਝ ਗਏ। ਬਾਕੀ ਦੇਖੋ, ਇਸ ਇਟ ਨਾਲ ਬਹੁਤ ਸਾਰੇ ਉਪਾਅ ਹੁੰਦੇ ਹਨ। ਚਲੋ ਮੈਂ ਹੁਣ ਤੁਹਾਨੂੰ ਇੱਕ ਗੋਲਡਨ ਟਿਪ ਵੀ ਦੇ ਦਿੰਦਾ ਹਾਂ। ਗੋਲਡਨ ਟਿਪ ਹੈ ਤੁਹਾਡੇ ਲਈ ਇਟ ਦਾ। ਇਟ ਨਾਲ ਹੁੰਦਾ ਹੈ ਤੁਹਾਡੇ ਢਿੱਡ ਦੀਆਂ ਬਿਮਾਰੀਆਂ ਦਾ ਇਲਾਜ, ਢਿੱਡ ਦੀਆਂ ਬਿਮਾਰੀਆਂ ਦਾ ਇਲਾਜ। ਜੇਕਰ ਮੰਨ ਲਓ ਤੁਹਾਡਾ ਢਿੱਡ ਸਹੀ ਨਹੀਂ ਰਹਿੰਦਾ, ਹਮੇਸ਼ਾ ਬਦਹਜ਼ਮੀ ਰਹਿੰਦੀ ਹੈ, ਹਾਜ਼ਮਾ ਖਰਾਬ ਰਹਿੰਦਾ ਹੈ, ਵਾਰ-ਵਾਰ ਲੂਜ਼ ਮੋਸ਼ਨ ਹੁੰਦੀ ਹੈ, ਤਾਂ ਇਸ ਦੇ ਲਈ ਤੁਹਾਨੂੰ ਕੀ ਕਰਨਾ ਹੈ, ਇਸ ਇਟ ਨੂੰ ਘਿਸ ਲਓ, ਇਸ ਦਾ ਪਾਊਡਰ ਨਿਕਲ ਆਵੇਗਾ। ਪਾਊਡਰ ਨੂੰ ਬਿਲਕੁਲ ਹਲਕਾ ਜਿਹਾ ਜਿਵੇਂ ਤਿਲਕ ਲਗਾਉਂਦੇ ਹਨ, ਇਸ ਤਰ੍ਹਾਂ ਨਾਲ ਤੁਸੀਂ ਪਾਊਡਰ ਨੂੰ ਲਓ ਅਤੇ ਲੱਸੀ ਵਿੱਚ ਮਿਲਾ ਦਿਓ। ਮਿਲਾ ਕੇ ਉਸ ਨੂੰ ਚਮਚ ਨਾਲ ਘੁਮਾ ਦਿਓ ਅਤੇ ਇਸ ਲੱਸੀ ਦਾ ਸੇਵਨ ਤੁਸੀਂ ਲਗਾਤਾਰ 40 ਤੋਂ 50 ਦਿਨ ਲਗਾਤਾਰ ਕਰੋ। ਦੁਪਹਿਰ ਦੇ ਸਮੇਂ ਕਰ ਸਕਦੇ ਹੋ, ਸਵੇਰੇ ਸਵੇਰੇ ਖਾਲੀ ਢਿੱਡ ਕਰ ਸਕਦੇ ਹੋ। ਦੇਖੋ, ਇਸ ਨੂੰ ਜਿੰਨਾ ਲੰਬਾ ਸਮਾਂ ਤੱਕ ਤੁਸੀਂ ਕਰਦੇ ਜਾਓਗੇ, ਤੁਹਾਡੀਆਂ ਢਿੱਡ ਦੀਆਂ ਖਰਾਬੀਆਂ ਦੂਰ ਹੋ ਜਾਣਗੀਆਂ। ਤਾਂ ਹੁਣ ਤੁਸੀਂ ਇਸ ਉਪਾਅ ਨੂੰ ਸਮਝ ਚੁੱਕੇ ਹੋ। ਤਾਂ ਦੇਖੋ, ਇਸ ਇਟ ਨਾਲ ਬਹੁਤ ਸਾਰੇ ਉਪਾਅ ਹੁੰਦੇ ਹਨ। ਇੱਥੇ ਮੈਂ ਤੁਹਾਨੂੰ ਸਿਰਫ ਅਤੇ ਸਿਰਫ ਇੱਕ ਹੀ ਉਪਾਅ ਦੱਸਿਆ। 500 ਤਰ੍ਹਾਂ ਦੇ ਉਪਾਅ ਹਨ, ਪਰ ਤੁਹਾਡੇ ਲਈ ਜੋ ਜ਼ਰੂਰੀ ਹੈ, ਜੋ ਆਸਾਨੀ ਨਾਲ ਹੋ ਜਾਵੇ, ਉਹ ਮੈਂ ਤੁਹਾਨੂੰ ਉਪਾਅ ਦੱਸਿਆ। ਇਟ ਚੁੱਕੋ, ਮੰਦਰ ਵਿੱਚ ਦਾਨ ਕਰੋ। ਕਿਤੇ ਕੋਈ ਭਵਨ ਬਣ ਰਿਹਾ ਹੈ, ਮੰਦਰ, ਕੋਈ ਪੂਜਾ ਸਥਾਨ, ਧਾਰਮਿਕ ਸਥਾਨ, ਕੁਝ ਵੀ ਬਣ ਰਿਹਾ ਹੈ ਤਾਂ ਉੱਥੇ ਦਾਨ ਕਰ ਦਿਓ। ਇੱਛਾ ਤੁਹਾਡੀ ਹੈ, ਚਾਹੇ ਤੁਸੀਂ 100 ਇਟ ਦਾਨ ਕਰੋ, ਚਾਹੇ 4000 ਕਰੋ, ਚਾਹੇ 5000, ਉਹ ਤੁਹਾਡੀ ਇੱਛਾ ਹੈ, ਉਹ ਤੁਹਾਡਾ ਸਮਰੱਥ ਹੈ। ਇੱਥੇ ਤੇ ਕੋਈ ਨਿਸ਼ਚਿਤ ਨਹੀਂ ਹੈ ਕਿ ਤੁਸੀਂ ਕਿੰਨੀਆਂ ਕਰੋ। ਅਤੇ ਇਹਨਾਂ ਚੀਜ਼ਾਂ ਨੂੰ ਜਿਵੇਂ ਇੱਟਾਂ ਵਗੈਰਾ ਹਨ, ਇਹ ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਧਾਰਮਿਕ ਸਥਾਨ ਵਿੱਚ ਤੁਸੀਂ ਇੱਕ ਦੀ ਸੰਖਿਆ ਵਿੱਚ, 2 ਦੀ ਸੰਖਿਆ ਵਿੱਚ, 1 ਤੋਂ ਲੈ ਕੇ 12 ਦੀ ਸੰਖਿਆ ਵਿੱਚ ਵੀ ਕੁੰਡਲੀ ਦੇ ਹਿਸਾਬ ਨਾਲ, ਜੇਕਰ ਤੁਹਾਡੀ ਕੁੰਡਲੀ ਵਿੱਚ ਬੈਠਾ ਹੈ ਮੰਗਲ ਜਿਸ ਘਰ ਵਿੱਚ, ਉਸ ਦੇ ਹਿਸਾਬ ਨਾਲ ਦਾਨ ਕਰ ਦਿਓ। ਜੇਕਰ ਤੁਹਾਨੂੰ ਕੁੰਡਲੀ ਨਹੀਂ ਪਤਾ, ਤੁਹਾਨੂੰ ਲੱਛਣ ਪਤਾ ਹਨ ਕਿ ਇਹ ਲੱਛਣ ਹਨ ਮੇਰੇ ਜੀਵਨ ਵਿੱਚ ਆਉਂਦੇ ਹੀ ਆਉਂਦੇ ਹਨ, ਤਾਂ 12 ਇੱਟਾਂ ਤੁਸੀਂ ਨਿਸ਼ਚਿਤ ਕਰ ਲਓ ਕਿ 12 ਇੱਟਾਂ ਤੁਸੀਂ ਆਪਣੇ ਘਰ ਦੇ ਆਸੇ-ਪਾਸੇ ਮੰਦਰ, ਧਾਰਮਿਕ ਸਥਾਨ ਤੇ ਦਾਨ ਕਰ ਦਿਓ। ਤਾਂ ਦੇਖਣਾ ਕਿਵੇਂ ਤੁਹਾਡੇ ਜੀਵਨ ਵਿੱਚ ਸੱਚ ਵਿੱਚ ਸ਼ੁਭਤਾ ਆਵੇਗੀ ਅਤੇ ਜੋ ਵੀ ਤੁਹਾਡੇ ਸ਼ੁਭ ਮੌਕੇ ਹੁੰਦੇ ਹਨ, ਜੋ ਵੀ ਤੁਸੀਂ ਕਰਨਾ ਚਾਹ ਰਹੇ ਹੋ, ਉਸ ਤੋਂ ਬਾਅਦ ਕਦੇ ਵੀ ਸਮੱਸਿਆ ਨਹੀਂ ਆਵੇਗੀ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਦੇ ਨਾਲ ਕਮੈਂਟ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਣਾ ਤਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇ। ਬਾਕੀ ਮਿਲਦੇ ਹਾਂ ਨਵੀਂ ਜਾਣਕਾਰੀ ਦੇ ਨਾਲ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਆਗਿਆ ਦਿਓ। ਧੰਨਵਾਦ।